ਸਾਡਾ ਪਰਪਸ ਅੱਜ ਦਾ ਪ੍ਰੋਟੈਸਟ ਕਰਨ ਦਾ ਹੈ ਕਿ ਸਾਡੇ ਜਿਹੜੇ ਬੱਚੇ ਨੇ, ਸਾਡੀ ਭੈਣਾਂ ਨੇ, ਸਾਡੀ ਮਾਵਾਂ ਨੇ, ਸਾਡੀਆਂ ਧੀਆਂ ਨੇ, ਉਹਨਾਂ ਨੂੰ ਆਪਾਂ ਕਿੱਦਾਂ ਪ੍ਰੋਟੈਕਟ ਕਰ ਸਕਦੇ ਹਾਂ, ਉਹਨਾਂ ਨੂੰ ਕਿੱਦਾਂ ਇੱਕ ਸੇਫ ਐਨਵਾਇਰਮੈਂਟ ਦੇ ਸਕਦੇ ਹਾਂ। ਜਿੱਦਾਂ ਕਿ ਤੁਸੀਂ ਦੇਖਿਆ, ਕਲਕੱਤਾ 'ਚ ਇਤਨੀ ਮੰਦਭਾਗੀ ਘਟਨਾ ਹੋਈ, ਇੱਕ ਪੀਜੀ ਕੁੜੀ ਨੂੰ ਰੇਪ ਕਰਕੇ ਉਹਨੂੰ ਮਾਰਤਾ ਗਿਆ, ਤਾਂ ਇਹਦੇ ਨਾਲ ਇੱਕ ਹੈਲਥ ਸੈਕਟਰ 'ਚ ਕਿੰਨਾ ਡਰ ਪੈਂਦਾ।
ਅਸੀਂ ਸਾਰੇ ਅੱਜ ਇਕੱਠੇ ਹੋ ਕੇ ਪ੍ਰੋਟੈਸਟ ਕਰਦੇ ਹਾਂ, ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹ ਗੈਂਗ ਰੇਪ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਮਿਲੀ ਜਾਵੇ ਤੇ ਇਹਨੂੰ ਫਾਸਟ ਟਰੈਕ ਦੇ ਵਿੱਚ ਚਲਾਇਆ ਜਾਵੇ ਤੇ justice denied is justice delayed. ਛੇ ਮਹੀਨੇ ਦੇ ਜਸਟਿਸ ਹੋ ਜਾਣਾ ਚਾਹੀਦਾ ਹੈ ਤੇ all culprit should hang till death in six months. ਅੱਜ ਤੱਕ ਆਪਾਂ ਦੇਖਦੇ ਹਾਂ ਕਿ ਬਾਰਾਂ ਬਾਰ ਬੱਤੀ ਸਾਲ ਤੋਂ ਅੱਜ ਇੱਕ ਫੈਸਲਾ ਆਇਆ ਕਿ ਅਜਮੇਰ ਦੇ ਵਿੱਚ ਬੱਤੀ ਸਾਲ ਤੋਂ ਬਾਅਦ ਗੈਂਗ ਰੇਪ ਦਾ ਫੈਸਲਾ ਆਇਆ। ਅਸੀਂ ਨਹੀਂ ਚਾਹੁੰਦੇ ਕਿ ਬੱਤੀ ਸਾਲ ਤੱਕ ਇਹ ਕੇਸ ਚੱਲੇ।
ਬਿਲਕੁਲ ਮਜਬੂਰ ਹੋਣਾ ਪਿਆ, ਕਿਉਂਕਿ ਸਰਕਾਰ ਨਿਆਂ ਦੇਣ 'ਚ ਬਹੁਤ ਬਹੁਤ ਜ਼ਿਆਦਾ ਟਾਈਮ ਲਗਾ ਰਹੀ ਹੈ। ਇਹੋ ਜਿਹੇ ਕੰਮ 'ਚ ਤਾਂ ਸਰਕਾਰ ਨੂੰ ਇਮੀਡੀਏਟ ਐਕਸ਼ਨ ਲੈਣਾ ਚਾਹੀਦਾ ਹੈ। ਦੇਖੋ, ਪਹਿਲੇ ਨਿਰਭਇਆ ਕਾਂਡ ਹੋਇਆ, ਨਿਰਭਇਆ ਕਾਂਡ ਦੋ ਹੋਇਆ, ਤਿੰਨ ਹੋਇਆ, ਇਹ ਚੱਲੀ ਜਾ ਰਿਹਾ ਹੈ। ਤਾਲਿਬਾਨੀ ਤਰੀਕਾ ਬਿਲਕੁਲ ਠੀਕ ਹੈ, ਇਸ ਮਾਮਲੇ 'ਚ ਤਾਲਿਬਾਨੀ ਤਰੀਕਾ ਠੀਕ ਹੈ। ਬਾਕੀ ਤਾਲਿਬਾਨ ਦੇ ਹੱਕ 'ਚ ਨਹੀਂ ਅਸੀਂ, ਲੇਕਿਨ ਰੇਪਿਸਟ ਵਾਸਤੇ ਜਿਹੜਾ ਤਾਲਿਬਾਨ ਦਾ ਤਰੀਕਾ ਬਹੁਤ ਵਧੀਆ ਹੈ, ਤਾਂ ਕਿ ਦੁਬਾਰਾ ਕੋਈ ਇਹੋ ਜਿਹਾ ਘਿਨੌਣਾ ਕੰਮ ਨਾ ਕਰ ਸਕੇ।
ਕਲਕੱਤਾ ਵਿਖੇ ਇੱਕ ਟ੍ਰੇਨਿੰਗ ਡਾਕਟਰ ਦੇ ਨਾਲ ਬਲਾਤਕਾਰ ਅਤੇ ਕਤਲ ਦੀ ਘਟਨਾ ਦੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕਰਦੇ ਹੋਏ ਲੁਧਿਆਣੇ ਭਰਤ ਨਗਰ ਚੌਂਕ ਵਿਖੇ ਕੈਮਿਸਟਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕੈਮਿਸਟਾਂ ਨੇ ਹਿਊਮਨ ਚੇਨ ਬਣਾ ਕੇ ਪੋਸਟਰ ਰਾਹੀਂ ਲੋਕਾਂ ਨੂੰ ਅਜਿਹੇ ਘਿਨਾਉਣੇ ਅਪਰਾਧ ਪ੍ਰਤੀ ਜਾਗਰੂਕ ਵੀ ਕੀਤਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਕੈਮਿਸਟ ਐਸੋਸੀਏਸ਼ਨ ਲੁਧਿਆਣਾ ਵੱਲੋਂ ਹੋਰ ਕੀ ਕਿਹਾ ਗਿਆ।
ਮੈਂ G S Chawla, General Secretary, Punjab Chemist Association, President, Ludhiana District Chemist and General Secretary, Wholesale Chemist Association.
ਜੀ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ
ਅੱਜ ਜਿਹੜਾ ਸਾਡਾ ਪ੍ਰੋਟੈਸਟ ਹੈ, ਇਹ ਅਸੀਂ ਸਾਰੇ ਲੁਧਿਆਣਾ ਸ਼ਹਿਰ ਦੇ ਸਾਡੇ ਰਿਟੇਲ, ਹੋਲਸੇਲ ਸਾਰੇ ਕੈਮਿਸਟ ਇੱਥੇ ਇਕੱਠੇ ਹੋਏ ਹਾਂ। ਸਾਡਾ ਪਰਪਸ ਅੱਜ ਦਾ ਪ੍ਰੋਟੈਸਟ ਕਰਨ ਦਾ ਹੈ ਕਿ ਸਾਡੇ ਜਿਹੜੇ ਬੱਚੇ ਨੇ, ਸਾਡੀ ਭੈਣਾਂ ਨੇ, ਸਾਡੀ ਮਾਵਾਂ ਨੇ, ਸਾਡੀਆਂ ਧੀਆਂ ਨੇ, ਉਹਨਾਂ ਨੂੰ ਆਪਾਂ ਕਿੱਦਾਂ ਪ੍ਰੋਟੈਕਟ ਕਰ ਸਕਦੇ ਹਾਂ, ਉਹਨਾਂ ਨੂੰ ਕਿੱਦਾਂ ਇੱਕ ਸੇਫ ਐਨਵਾਇਰਮੈਂਟ ਦੇ ਸਕਦੇ ਹਾਂ। ਜਿੱਦਾਂ ਕਿ ਤੁਸੀਂ ਦੇਖਿਆ, ਕਲਕੱਤਾ 'ਚ ਇਤਨੀ ਮੰਦਭਾਗੀ ਘਟਨਾ ਹੋਈ, ਇੱਕ ਪੀਜੀ ਕੁੜੀ ਨੂੰ ਰੇਪ ਕਰਕੇ ਉਹਨੂੰ ਮਾਰਤਾ ਗਿਆ, ਤਾਂ ਇਹਦੇ ਨਾਲ ਇੱਕ ਹੈਲਥ ਸੈਕਟਰ 'ਚ ਕਿੰਨਾ ਡਰ ਪੈਂਦਾ, ਕਿਉਂਕਿ ਤੁਸੀਂ ਦੇਖਿਆ ਕਿ ਜਿਹੜੇ ਕੈਮਿਸਟ ਨੇ ਜਾਂ ਡਾਕਟਰਸ ਨੇ, ਸਾਡਾ ਕੰਮ ਚੌਵੀ ਆਵਰਸ ਹੈ। ਔਰ ਸਾਡੇ ਦੇਖੋ ਡਾਕਟਰਸ, ਲੇਡੀਜ਼ ਡਾਕਟਰ ਹੈਗੀਆਂ, ਕੁੜੀਆਂ ਨੇ, ਨਰਸਿਸ ਹੈਗੀਆਂ, ਇਹਨਾਂ ਦਾ ਸਾਰਾ ਕੰਮ ਰਾਤ ਨੂੰ ਹੈ। ਅਗਰ ਅਸੀਂ ਇਹਨਾਂ ਲੋਕਾਂ ਨੂੰ ਸੇਫ ਐਨਵਾਇਰਮੈਂਟ ਨਹੀਂ ਦੇ ਸਕਾਂਗੇ ਤਾਂ ਨੈਚੁਰਲੀ ਹੈ ਕਿ ਸੈਲ ਹੈਲਥ ਸੈਕਟਰ ਪ੍ਰਭਾਵਿਤ ਹੋਏਗਾ ਹੀ ਹੋਏਗਾ। ਹੁਣ ਅੱਜ ਡਾਕਟਰ ਸਟ੍ਰਾਈਕ ਤੇ ਜਾ ਰਹੇ ਨੇ, ਅਗਰ ਕੱਲ ਕੈਮਿਸਟ ਵੀ ਸਟ੍ਰਾਈਕ ਤੇ ਚਲੇ ਜਾਣ ਤੇ ਤੁਸੀਂ ਦੇਖੋ ਕਿ ਕਿੰਨਾ ਬੁਰਾ ਹਾਲ ਹੋਏਗਾ। ਸੋ ਅਸੀਂ ਅੱਜ ਇਕੱਠੇ ਹੋ ਕੇ ਇੱਕ ਗਵਰਨਮੈਂਟ ਨੂੰ ਕਹਿਣਾ ਚਾਹੁੰਦੇ ਹਾਂ ਵੀ ਸੈਂਟਰ ਗਵਰਨਮੈਂਟ ਤੋਂ ਸਾਡੀ ਅਪਰੋਚ ਹੈ ਨਹੀਂ ਹੈ, ਬਟ ਪੰਜਾਬ ਗਵਰਨਮੈਂਟ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਰੇਪਿਸਟ ਨੇ, ਜਿਹੜੇ ਗਲਤ ਅਨਸਰ ਨੇ, ਇਹਨਾਂ ਵਾਸਤੇ ਕੋਈ ਐਸਾ ਕਾਨੂੰਨ ਬਣਾਇਆ ਜਾਏ, ਜਿੱਦਾਂ ਅਸੀਂ ਇੱਥੇ ਚੌਕ 'ਚ ਖੜੇ ਹੋ ਕੇ ਇੱਕ ਪ੍ਰੋਟੈਸਟ ਕਰ ਰਹੇ ਹਾਂ, ਇਹਨਾਂ ਜਿਹੜੇ ਰੇਪਿਸਟ ਨੇ, ਇਹਨਾਂ ਖੁੱਲ੍ਹੇ ਜਗ੍ਹਾ ਤੇ ਇਹਨਾਂ ਨੂੰ ਸਜ਼ਾ ਦਿੱਤੀ ਜਾਏ ਤਾਂ ਕਿ ਆਉਂਦੇ ਜਾਂਦੇ ਲੋਕ ਸਾਰੇ ਦੇਖਣ ਔਰ ਕੱਲ੍ਹ ਨੂੰ ਕਿਸੇ ਦੀ ਹਿੰਮਤ ਨਾ ਪਏ, ਕਿਉਂਕਿ ਅਸੀਂ ਅੱਜ ਦੀ ਲੜਾਈ ਆਪਣੇ ਵਾਸਤੇ ਨਹੀਂ ਲੜ ਰਹੇ, ਆਪਣੀ ਮਾਵਾਂ ਵਾਸਤੇ, ਆਪਣੀ ਭੈਣਾਂ ਵਾਸਤੇ, ਆਪਣੇ ਬੱਚਿਆਂ ਵਾਸਤੇ ਲੜ ਰਹੇ ਹਾਂ। ਔਰ ਜਿਹੜੀ ਅੱਗੇ ਸਾਡੀ ਪੀੜ੍ਹੀ ਆਣੀ ਹੈ, ਉਹ ਪੰਜਾਬ ਵਿੱਚ ਰਹਿ ਕੇ ਇਹ ਸੋਚਣ ਕਿ ਅਸੀਂ ਬਹੁਤ ਸੇਫ ਹਾਂ ਔਰ ਸਾਨੂੰ ਕਿਤੇ ਕੋਈ ਡਰ ਨਹੀਂ ਹੈ।
ਸਰ, ਕਹਿਣ ਦਾ ਮਤਲਬ ਕਿਤੇ ਨਾ ਕਿਤੇ ਕਿ ਜਿਸ ਤਰੀਕੇ ਦੇ ਹਾਲਾਤ ਚੱਲ ਰਹੇ ਨੇ, ਇੱਥੇ ਤਾਲਿਬਾਨੀ ਇਹ, ਕਾਨੂੰਨ ਦੀ ਜ਼ਰੂਰਤ ਹੈ।
ਸਰ, ਦੇਖੋ, ਪਤਾ ਕੀ ਹੈ, ਤਾਲਿਬਾਨੀ ਅਸੀਂ ਤਾਂ ਕਹਿਣਾ ਹੋਣੀ ਚਾਹੀਦੀ ਹੈ। ਅੱਜ ਕੀ ਹੈ ਕਿ ਪਿੱਛੇ ਇੰਨੇ ਵੱਡੇ ਵੱਡੇ ਕਾਂਡ ਹੋਏ, ਰੇਪ ਕੇਸ ਹੋਏ, ਫੜ ਲਿਆ, ਸਜ਼ਾ ਮਿਲਦੀਆਂ ਨਹੀਂ, ਵੀਹ ਵੀਹ ਸਾਲ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਔਰ ਲੋਕਾਂ ਨੂੰ ਕਹਿੰਦੇ, ਚਲੋ ਕਰ ਲਓ ਯਾਰ, ਹੋਣਾ ਕੀ ਹੈ, ਕਾਨੂੰਨ ਅਸੀਂ ਸੰਭਾਲ ਲਾਂਗੇ। ਬਈ ਇਸ ਵਾਸਤੇ ਕਾਨੂੰਨ ਐਸਾ ਸਟ੍ਰਿਕਟ ਹੋਏ, ਐਸਾ ਮੈਂ ਕਿਹਾ ਤਾਲਿਬਾਨੀ ਕਾਨੂੰਨ ਹੋਏ ਸਪੈਸ਼ਲੀ ਰੇਪਿਸਟ ਵਾਸਤੇ। ਬਾਕੀ ਅਸੀਂ ਨਹੀਂ ਕਹਿੰਦੇ ਤਾਲਿਬਾਨੀ ਹੋਏ, ਜਿਹੜੇ ਰੇਪਿਸਟ ਨੇ ਉਹਨਾਂ ਵਾਸਤੇ ਤਾਲਿਬਾਨ ਕਾਨੂੰਨ ਹੋਵੇ, ਇਮੀਡੀਏਟ ਐਕਸ਼ਨ ਲੈ ਕੇ ਸਰੇਆਮ ਚੁਰਾਹੇ ਤੇ ਕੋੜੇ ਮਾਰੇ ਜਾਣ, ਜੋ ਮਰਜ਼ੀ ਕੀਤਾ ਜਾਏ, ਤਾਂ ਕਿ ਆਮ ਪਬਲਿਕ ਦੇਖ ਕੇ ਕਿਸੇ ਦੀ ਹਿੰਮਤ ਨਾ ਆਵੇ ਕੰਮ ਕਰਨ।
Aman Ahuja, President, Central Zone, Ludhiana Chemist Association.
ਜੀ, ਅੱਜ ਪ੍ਰਦਰਸ਼ਨ ਕੀਤਾ ਹੈ, ਕਿਉਂ ਕੀਤਾ ਤੇ ਕਿੱਥੇ ਕੀਤਾ ਕਰ ਰਹੇ ਹੋ?
ਅੱਜ ਇੱਥੇ ਆਪਾਂ ਸਾਰੇ ਇਕੱਠੇ ਹੋਏ ਹਾਂ, ਰਿਟੇਲ ਕੈਮਿਸਟ ਐਸੋਸੀਏਸ਼ਨ ਤੇ ਹੋਲਸੇਲ ਕੈਮਿਸਟ ਐਸੋਸੀਏਸ਼ਨ ਵੱਲੋਂ ਇੱਕ ਮੁਜ਼ਾਹਰਾ ਕੀਤਾ ਹੈਗਾ ਕਿ ਕਲਕੱਤਾ ਦੇ ਵਿੱਚ ਜਿਹੜਾ ਰੇਪ ਹੋਇਆ ਹੈ, ਰੇਪ ਨਹੀਂ, gang rape, ਇੱਕ ਸੌ ਤਰਵੰਜਾ gram of semens is found in the ਜਿਹੜੇ ਪੋਸਟਮਾਰਟਮ ਦੀ ਰਿਪੋਰਟ ਹੈ, ਇੱਕ ਸੌ ਤਰਵੰਜਾ ਗ੍ਰਾਮ ਸੀਮਨਸ ਫਾਊਂਡ ਹੋਇਆ ਤੇ ਬਰੂਟਲ ਮਰਡਰ ਹੈ, ਬਰੂਟਲ ਗੈਂਗ ਰੇਪ ਹੈ। ਇਹਦੀ ਸੀਬੀਆਈ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਪੂਰੀ ਤਰ੍ਹਾਂ।
ਸਾਰੀਆਂ ਹੱਦਾਂ ਟੱਪਦੀਆਂ ਇਹ ਕੇਸ।
ਸੁਪਰੀ ਸੁਪਰੀ ਇਹ ਇੱਕ ਡੈਮੋਕ੍ਰੇਸੀ ਦੇ ਉੱਤੇ ਧੱਬਾ ਹੈਗਾ, ਗਵਰਨਮੈਂਟ ਕਾਲਜ ਦੇ ਉੱਪਰ ਧੱਬਾ ਹੈਗਾ, ਗਵਰਨਮੈਂਟ ਮੈਡੀਕਲ ਸਿਸਟਮ ਦੇ ਉੱਪਰ ਧੱਬਾ ਹੈਗਾ। ਇਹ ਜਿਹੜਾ ਧੱਬਾ ਹੈਗਾ, ਇਹਨੂੰ ਸਦੀਆਂ ਤੱਕ ਨਹੀਂ ਮਿਟਾਇਆ ਜਾ ਸਕਦਾ। ਮਰੀਜ਼ ਜਿਹੜਾ ਜਾਂਦਾ ਹੈ ਹਸਪੀਟਲ ਦੇ ਵਿੱਚ, ਡਾਕਟਰ ਨੂੰ ਭਗਵਾਨ ਸਮਝ ਕੇ ਜਾਂਦਾ ਹੈ ਕਿ ਮੈਂ ਠੀਕ ਹੋ ਕੇ ਆਵਾਂਗਾ, ਤੇ ਭਗਵਾਨ ਨਾਲ ਇਹਦੀ ਹਰਕਤ, ਇਹ ਇੱਕ ਤਰ੍ਹਾਂ ਦੀ ਐਸੀ ਹਰਕਤ ਹੈ ਜਿਹਦੇ ਸ਼ਬਦਾਂ ਦੇ ਵਿੱਚ ਨਿੰਦਾ ਨਹੀਂ ਕੀਤੀ ਜਾ ਸਕਦੀ।
ਜਿੱਥੇ
ਇਹਨੂੰ ਕੁਝ ਕਹਿ ਨਹੀਂ ਸਕਦਾ। ਇਹਨੂੰ ਪਹਿਲੇ ਤਾਂ ਇੱਕ ਹੋਰ ਸੁਪਰੀਮ ਕੋਰਟ ਨੇ ਸੰਗਿਆਨ ਲਿੱਤਾ।
ਫੇਲਿਅਰ ਆਫ ਆਪਣੀ police,
Failure of government, failure of policy, failure of central government, failure of state government, failure of home ministry, everything fail.
home ministry.
ਇਹ ਕਿ ਦੇਖੋ, ਹਿਸਟਰੀ ਦੇ ਵਿੱਚ ਐਸੀ ਸ- ਨਹੀਂ ਮਿਲਦੀ। ਨੌਂ ਵੱਜ ਕੇ ਤੀਹ ਮਿੰਟ ਤੇ ਬਲਾਤਕਾਰ ਹੋਇਆ ਤੇ ਜਿਹੜੀ ਰਿਪੋਰਟ ਐਫ ਆਈ ਆਰ ਦਰਜ ਹੁੰਦੀ ਆ, ਅਗਲੇ ਦਿਨ ਆ ਕੇ ਰਾਤ ਨੂੰ ਦਰਜ ਹੁੰਦੀ ਆ ਨੌਂ ਵੱਜ ਕੇ ਤੀਹ ਮਿੰਟ ਤੇ। ਸੁਪਰੀਮ ਕੋਰਟ ਨੇ ਡਿਸੀਜਨ ਲਿੱਤਾ ਕਿ this is very bad on the system and government judicial system the. Supreme Court ਨੇ ਅੱਜ ਸੰਗਿਆਨ ਲੈ ਕੇ ਉਹਦੇ ਉੱਤੇ ਉਹਨਾਂ ਨੇ ਕਿਹਾ ਹੈ ਕਿ ਟਾਸਕ ਫੋਰਸ ਬਣਾਈ ਜਾਵੇ। Shame on government, shame on central government, shame on ਆਪਣਾ ਸਟੇਟ ਗਵਰਨਮੈਂਟ। ਤੇ ਅਸੀਂ ਸਾਰੇ ਅੱਜ ਇਕੱਠੇ ਹੋ ਕੇ ਪ੍ਰੋਟੈਸਟ ਕਰਦੇ ਹਾਂ, ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹ ਗੈਂਗ ਰੇਪ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਮਿਲੀ ਜਾਵੇ ਤੇ ਇਹਨੂੰ ਫਾਸਟ ਟਰੈਕ ਦੇ ਵਿੱਚ ਚਲਾਇਆ ਜਾਵੇ ਤੇ justice denied is justice late. ਛੇ ਮਹੀਨੇ ਦੇ ਜਸਟਿਸ ਹੋ ਜਾਣਾ ਚਾਹੀਦਾ ਹੈ ਤੇ all culprit should hang till death in six months. ਅੱਜ ਤੱਕ ਆਪਾਂ ਦੇਖਦੇ ਹਾਂ ਕਿ ਬਾਰਾਂ ਬਾਰ ਬੱਤੀ ਸਾਲ ਤੋਂ ਅੱਜ ਇੱਕ ਫੈਸਲਾ ਆਇਆ ਕਿ ਅਜਮੇਰ ਦੇ ਵਿੱਚ ਬੱਤੀ ਸਾਲ ਤੋਂ ਬਾਅਦ ਗੈਂਗ ਰੇਪ ਦਾ ਫੈਸਲਾ ਆਇਆ। ਅਸੀਂ ਨਹੀਂ ਚਾਹੁੰਦੇ ਕਿ ਬੱਤੀ ਸਾਲ ਤੱਕ ਇਹ ਕੇਸ ਚੱਲੇ।
ਮੈਂ ਅਸ਼ੋਕ ਡਾਵਰ Lovely, President, Wholesale Chemist Association ਔਰ ਜਨਰਲ ਸੈਕਟਰੀ, ਲੁਧਿਆਣਾ ਕੈਮਿਸਟ ਐਸੋਸੀਏਸ਼ਨ।
ਅੱਜ ਤੁਹਾਨੂੰ ਮਜਬੂਰ ਹੋਣਾ ਪਿਆ ਇੱਥੇ ਪ੍ਰਦਰਸ਼ਨ ਕਰਨ ਲਈ?
ਬਿਲਕੁਲ ਮਜਬੂਰ ਹੋਣਾ ਪਿਆ, ਕਿਉਂਕਿ ਸਰਕਾਰ ਨਿਆਂ ਦੇਣ 'ਚ ਬਹੁਤ ਬਹੁਤ ਜ਼ਿਆਦਾ ਟਾਈਮ ਲਗਾ ਰਹੀ ਹੈ। ਇਹੋ ਜਿਹੇ ਕੰਮ 'ਚ ਤਾਂ ਸਰਕਾਰ ਨੂੰ ਇਮੀਡੀਏਟ ਐਕਸ਼ਨ ਲੈਣਾ ਚਾਹੀਦਾ ਹੈ। ਦੇਖੋ, ਪਹਿਲੇ ਨਿਰਭਇਆ ਕਾਂਡ ਹੋਇਆ, ਨਿਰਭਇਆ ਕਾਂਡ ਦੋ ਹੋਇਆ, ਤਿੰਨ ਹੋਇਆ, ਇਹ ਚੱਲੀ ਜਾ ਰਿਹਾ ਹੈ, ਲੇਕਿਨ ਸਰਕਾਰ ਕੋਈ ਇਹਦੇ 'ਚ ਇਹਦੇ ਖਿਲਾਫ ਕੋਈ ਸਖਤ ਐਕਸ਼ਨ ਨਹੀਂ ਲੈ ਰਹੀ। ਅਸੀਂ ਚਾਹੁੰਦੇ ਹਾਂ ਵੀ ਸਰਕਾਰਾਂ ਜਿਵੇਂ ਆਪਣੇ ਕਾਨੂੰਨ ਲਾਗੂ ਕਰਨ ਵਾਸਤੇ ਰਾਤੋਂ ਰਾਤ ਨੋਟਬੰਦੀ ਕਰ ਦਿੰਦੀ ਹੈ, ਰਾਤੋਂ ਰਾਤ ਆਪਣੇ ਕੋਲ ਆਦੇਸ਼ ਨੂੰ ਪਾਸ ਕਰ ਲੈਂਦੀ ਹੈ, ਉਸੇ ਤਰ੍ਹਾਂ ਇਹ ਰਾਤੋਂ ਰਾਤ ਰੇਪਿਸਟ ਵਾਸਤੇ ਵੀ ਕੋਈ ਨਾ ਕੋਈ ਡਿਸੀਜਨ ਲੈਣਾ ਚਾਹੀਦਾ ਹੈ।
ਸਜ਼ਾ।
ਵੀ ਸਜ਼ਾ ਦੇਣੀ ਚਾਹੀਦੀ ਇਹਨਾਂ ਨੂੰ ਔਰ ਸਜ਼ਾ ਦੇਣੀ ਚਾਹੀਦੀ ਹੈ, ਸ਼ਰੇਆਮ ਸਾਰਿਆਂ ਸਾਹਮਣੇ ਦੇਣੀ ਚਾਹੀਦੀ ਹੈ।
ਤਾਲਿਬਾਨੀ
ਇਮੀਡੀਏਟ।
ਤੁਹਾਨੂੰ ਲੱਗਦਾ ਹੈ?
ਤਾਲਿਬਾਨੀ ਤਰੀਕੇ ਨਾਲ।
ਤਾਲਿਬਾਨੀ ਤਰੀਕਾ ਬਿਲਕੁਲ ਠੀਕ ਹੈ, ਇਸ ਮਾਮਲੇ 'ਚ ਤਾਲਿਬਾਨੀ ਤਰੀਕਾ ਠੀਕ ਹੈ। ਬਾਕੀ ਤਾਲਿਬਾਨ ਦੇ ਹੱਕ 'ਚ ਨਹੀਂ ਅਸੀਂ, ਲੇਕਿਨ ਰੇਪਿਸਟ ਵਾਸਤੇ ਜਿਹੜਾ ਤਾਲਿਬਾਨ ਦਾ ਤਰੀਕਾ ਬਹੁਤ ਵਧੀਆ ਹੈ, ਤਾਂ ਕਿ ਦੁਬਾਰਾ ਕੋਈ ਐਵੇਂ ਜਿਹਾ ਘਿਨਾਉਣਾ ਕੰਮ ਨਾ ਕਰ ਸਕੇ। ਦੇਖੋ, ਬੱਚੀ ਨੂੰ ਕਿੱਦਾਂ ਰੇਪ ਕਰਕੇ ਔਰ ਨਿਰਮਲੇ ਤਰੀਕੇ ਨਾਲ, ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਉਹਨੂੰ ਮਾਰਿਆ ਗਿਆ, ਉਹਦਾ ਕੋਈ ਵੀ ਅੰਗ ਸਾਬਤ ਨਹੀਂ ਹੈਗਾ। ਇਹ ਬਹੁਤ ਗਲਤ ਹੋਇਆ, ਅਸੀਂ ਇਹਦੇ ਬਿਲਕੁਲ ਖਿਲਾਫ ਆ।